ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ। Meri Soch ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਗੱਲ ਕਰਦੇ ਹਾਂ ਚਿੰਤਾ, ਪਰੇਸ਼ਾਨੀ, ਐਂਗਜ਼ਾਇਟੀ, ਸਟਰੈਸ, ਡਿਪਰੈਸ਼ਨ, ਹੈ ਨਾ, ਜੋ ਕਿ ਅੱਜ ਦੇ ਟਾਈਮ ਦੇ ਵਿੱਚ ਆਮ ਜਿਹੀਆਂ ਮਤਲਬ ਕਿ ਬਿਮਾਰੀਆਂ ਹੀ ਸਮਝ ਲਓ, ਇਹ ਬਿਮਾਰੀ ਹੀ ਹੋ ਗਈ ਆ। ਕਿਉਂਕਿ ਪਹਿਲਾਂ ਦੇ ਟਾਈਮ ਦੇ ਵਿੱਚ ਜਿਹੜੇ ਲੋਕ ਸੀਗੇ ਬਹੁਤ ਵਧੀਆ ਰਹਿੰਦੇ ਹੁੰਦੇ ਸੀ, ਖੁਸ਼ ਰਹਿੰਦੇ ਹੁੰਦੇ ਸੀ, ਇਕੱਠੇ ਰਹਿੰਦੇ ਹੁੰਦੇ ਸੀ। ਆਉਣ ਵਾਲੇ ਸਮੇਂ ਦੀ ਕੋਈ ਚਿੰਤਾ ਨਹੀਂ ਸੀ, ਜੋ ਲੰਘ ਗਿਆ, ਜੋ ਬੀਤ ਗਿਆ ਸੋ ਬੀਤ ਗਿਆ, ਰਾਤ ਗਈ ਸੋ ਬਾਤ ਗਈ। ਉਹਨਾਂ ਟਾਈਮਾਂ ਦੇ ਵਿੱਚ ਇੱਦਾਂ ਸਾਰਾ ਕਹਿੰਦੇ ਹੁੰਦੇ ਸੀਗੇ ਅਤੇ ਕਿਸੇ ਨਾਲ ਗੁੱਸੇ ਗਿਲੇ ਵੀ ਹੋਣਾ, ਕਹਿਣਾ ਕੋਈ ਗੱਲ ਨਹੀਂ, ਚਲੋ ਜੋ ਲੰਘ ਗਿਆ ਸੋ ਲੰਘ ਗਿਆ, ਹੈ ਨਾ। ਫਿਰ ਉੱਦਾਂ ਦੇ ਲੋਕ ਹੋ ਜਾਂਦੇ ਸੀਗੇ, ਗੁੱਸਾ ਗਿਲਾ ਭੁਲਾ ਕੇ ਇਕੱਠੇ ਹੋ ਜਾਂਦੇ ਸੀਗੇ। ਅਤੇ ਇਸ ਤਰ੍ਹਾਂ ਜੀ ਮੈਂ ਤੁਹਾਨੂੰ ਨਾ ਇੱਕ ਸਟੋਰੀ ਸੁਣਾਉਂਦੀ ਹਾਂ, ਕਹਾਣੀ ਸੁਣਾਉਂਦੀ ਹਾਂ, ਜੋ ਕਿ ਮੈਨੂੰ ਲੱਗਦਾ ਤੁਸੀਂ ਕ ਕਿਸੇ ਤੋਂ ਸੁਣੀ ਵੀ ਹੋਣੀ ਆ। ਇੱਕ ਨਾ ਜਿੱਦਾਂ ਮੁੰਡਾ ਹੁੰਦਾ, ਉਹ ਬਹੁਤ ਜ਼ਿਆਦਾ ਸਟਰੈਸ ਦੇ ਵਿੱਚ ਰਹਿੰਦਾ ਹੁੰਦਾ, ਬਹੁਤ ਜ਼ਿਆਦਾ ਮਤਲਬ ਕਿ ਦੁਖੀ ਹੁੰਦਾ ਕਿ ਵੀ ਇਸ ਟਾਈਮ ਤਾਂ ਮੈਂ ਇਹ ਕਰ ਰਿਹਾ, ਲੇਕਿਨ ਪਿਛਲੇ ਟਾਈਮ ਦੇ ਵਿੱਚ ਮੈਂ ਜੋ ਕੀਤਾ ਉਹ ਮੇਰਾ ਸਮਾਂ ਸਾਰਾ ਲੰਘ ਗਿਆ, ਵੀ ਬੇਕਾਰ ਹੀ ਲੰਘ ਗਿਆ, ਵੀ ਹੁਣ ਆਉਣ ਵਾਲੇ ਟਾਈਮ ਦੇ ਲਈ ਮੈਨੂੰ ਕੀ ਕਰਨਾ ਚਾਹੀਦਾ, ਹੈ ਨਾ, ਵੀ ਮੈਂ ਕੀ ਕਰਾਂ, ਕਿੱਦਾਂ ਕਰਾਂ। ਇੱਦਾਂ ਹੀ ਕਰਦੇ ਕਰਦੇ, ਹੈ ਨਾ, ਉਹਨੂੰ ਨਾ ਬਹੁਤ ਜ਼ਿਆਦਾ ਸਟਰੈਸ ਹੋ ਜਾਂਦੀ ਆ। ਅਤੇ ਇੱਦਾਂ ਸਟਰੈਸ ਹੋਣ ਦੇ ਕਰਕੇ ਤਾਂ ਉਹ ਆਪਣੇ ਜਿੱਦਾਂ ਦੋਸਤ ਦੇ ਨਾਲ ਕਿਸੇ ਨਾਲ ਗੱਲ ਕਰਦਾ ਕਿ ਵੀ ਮੈਨੂੰ ਹੈ ਨਾ ਸਟਰੈਸ ਬਹੁਤ ਜ਼ਿਆਦਾ, ਵੀ ਮੈਂ ਆਪਣੇ ਜਿੱਦਾਂ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਇਸ ਚਿੰਤਾ ਤੋਂ, ਇਸ ਪਰੇਸ਼ਾਨੀ ਤੋਂ ਕਿੱਦਾਂ ਬਾਹਰ ਨਿਕਲਾਂ, ਵੀ ਦਿਨ ਬ ਦਿਨ ਵੱਧਦੀ ਹੀ ਜਾਂਦੀ ਆ, ਹੈ ਨਾ। ਉਹਦਾ ਦੋਸਤ ਕਹਿੰਦਾ ਵੀ ਆਪਣੇ ਪਿੰਡ ਤੋਂ ਬਾਹਰ ਨਾ ਇੱਕ ਬਜ਼ੁਰਗ ਆ, ਕਾਫੀ ਪੜ੍ਹਿਆ ਲਿਖਿਆ, ਉਹ ਟੀਚਰ ਸੀਗਾ ਪਹਿਲਾਂ, ਹੁਣ ਰਿਟਾਇਰ ਹੋਇਆ ਹੋਇਆ। ਉਹਨੇ ਉੱਥੇ ਨਾ ਇੱਕ ਪੁਰਾਣਾ ਜਿਹਾ ਜਿੱਦਾਂ ਜਿੱਦਾਂ ਮਤਲਬ ਕਿ ਘਰ ਲੈ ਕੇ ਉਹਨੂੰ ਵਧੀਆ ਬਣਾ ਲਿਆ ਅਤੇ ਵੀ ਉਹ ਉੱਥੇ ਬੜੇ ਮਤਲਬ ਕਿ ਆਨੰਦ ਨਾਲ ਰਹਿੰਦਾ, ਬੜੇ ਬੜੇ ਮਜ਼ੇ ਨਾਲ ਰਹਿੰਦਾ, ਵੀ ਮਤਲਬ ਕਿ ਉਹਨੇ ਵੀ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਸੋਚਿਆ ਹੀ ਹੋਣਾ, ਹੈ ਨਾ। ਅਤੇ ਇਸ ਤਰ੍ਹਾਂ ਜੀ ਦੇਖੋ ਉਸ ਉਹ ਮੁੰਡਾ ਹੈ ਨਾ ਕਹਿੰਦਾ ਵੀ ਚਲੋ ਵੀ ਮੈਂ ਉਹਨਾਂ ਨਾਲ ਹੀ ਗੱਲ ਕਰਕੇ ਦੇਖਦਾ, ਵੀ ਉਹ ਇੱਕ ਟੀਚਰ ਰਹੇ ਆ, ਹੈ ਨਾ, ਆਪਾਂ ਉਹਨਾਂ ਦੇ ਨਾਲ ਹੀ ਗੱਲ ਕਰਕੇ ਦੇਖ ਲੈਂਦੇ ਜੇ ਵੀ ਮੇਰੀ ਕੋਈ ਪਰੇਸ਼ਾਨੀ ਦਾ ਹੱਲ ਲੱਭ ਜਾਵੇ। ਇਸ ਤਰ੍ਹਾਂ ਜੀ ਉਹ ਉਹਦੇ ਕੋਲ ਚਲਿਆ ਜਾਂਦਾ ਬਜ਼ੁਰਗ ਕੋਲ ਅਤੇ ਕਹਿੰਦਾ ਵੀ ਸਰ ਵੀ ਆਹ ਕਰਕੇ ਮੈਨੂੰ ਇੱਦਾਂ ਪ੍ਰੋਬਲਮ ਆ, ਹੈ ਨਾ। ਉਹ ਕਹਿੰਦਾ ਵੀ ਦੇਖ ਵੀ ਤੇਰੀ ਪ੍ਰੋਬਲਮ ਦਾ ਹੱਲ ਤਾਂ ਇੱਕ ਹੈਗਾ, ਪਰ ਤੈਨੂੰ ਕਰਨਾ ਪਊਗਾ, ਪ੍ਰੈਕਟੀਕਲੀ ਕਰਨਾ ਪਊਗਾ। ਉਹ ਕਹਿੰਦਾ ਕੋਈ ਗੱਲ ਨਹੀਂ, ਵੀ ਮੈਂ ਆਪਣੀ ਇਸ ਚਿੰਤਾ 'ਚੋਂ, ਇਸ ਸਟਰੈਸ 'ਚੋਂ ਨਿਕਲਣ ਲਈ ਹੈ ਨਾ ਵੀ ਕੁਛ ਵੀ ਕਰ ਸਕਦਾ, ਹੈ ਨਾ। ਅਤੇ ਜਿੱਦਾਂ ਆਪਾਂ ਹੈ ਨਾ ਡਾਕਟਰ ਕੋਲ ਜਾਂਦੇ ਹਾਂ, ਆਪਾਂ ਨੂੰ ਡਾਕਟਰ ਬਹੁਤ ਕੌੜੀ ਦਵਾਈ ਵੀ ਦਿੰਦਾ, ਕਿਸੇ ਬਿਮਾਰੀ ਤੋਂ ਆਪਾਂ ਜਿੱਦਾਂ ਛੁਟਕਾਰਾ ਪਾਉਣਾ ਹੁੰਦਾ ਹੈ ਨਾ, ਅਤੇ ਡਾਕਟਰ ਸਾਨੂੰ ਇੰਜੈਕਸ਼ਨ ਵੀ ਲਗਾਉਂਦਾ ਹੈ ਨਾ, ਫਿਰ ਵੀ ਅਸੀਂ ਸਹਿ ਲੈਂਦੇ ਹਾਂ, ਕਿਉਂਕਿ ਅਸੀਂ ਚਾਹੁੰਦੇ ਹੁੰਦੇ ਹਾਂ ਕਿਸੇ ਵੀ ਤਰ੍ਹਾਂ ਅਸੀਂ ਇਸ ਦੁੱਖ ਤੋਂ ਛੁਟਕਾਰਾ ਪੈ ਜਾਵੇ ਸਾਡਾ, ਹੈ ਨਾ। ਇਸੇ ਤਰ੍ਹਾਂ ਜੀ ਇਹ ਚਿੰਤਾ, ਪਰੇਸ਼ਾਨੀ, ਡਿਪਰੈਸ਼ਨ, ਸਟਰੈਸ ਇਸੇ ਤਰ੍ਹਾਂ ਦੀ ਇਹ ਚੀਜ਼ ਆ, ਹੈ ਨਾ। ਅਤੇ ਉਹ ਮੁੰਡਾ ਕਹਿੰਦਾ ਵੀ ਮੈਂ ਸਭ ਕੁਛ ਕਰਨ ਲਈ ਤਿਆਰ ਹਾਂ, ਵੀ ਸਰ ਤੁਸੀਂ ਵੀ ਮੈਨੂੰ ਦੱਸੋ ਮੈਂ ਕੀ ਕਰਾਂ। ਉਹ ਕਹਿੰਦਾ ਇੱਦਾਂ ਕਰ ਵੀ ਉਹ ਨਾ ਵੀ ਲੱਕੜ ਦਾ ਜਿਹੜਾ ਬਾਟਾ ਪਿਆ ਵੱਡਾ ਸਾਰਾ, ਵੀ ਉਹਨੂੰ ਚੱਕ ਕੇ ਲਿਆ ਅਤੇ ਉਹਨੂੰ ਨਾ ਇੱਥੋਂ ਵੀ ਪਾਣੀ ਭਰ ਲਾ ਨਲਕੇ ਤੋਂ, ਉਹਨੂੰ ਪੂਰਾ ਭਰ ਲਾ, ਵੀ ਐਂ ਨਾ ਹੋਵੇ ਵੀ ਮਤਲਬ ਕਿ ਤੂੰ ਉਹਨੂੰ ਊਣਾ ਰੱਖ ਲਵੇਂ, ਜਿੱਦਾਂ ਘੱਟ ਰੱਖ ਲਵੇਂ। ਉਹ ਕਹਿੰਦਾ ਸੋਚਣ ਲੱਗ ਗਿਆ, ਉਹ ਕਹਿੰਦਾ ਚਲੋ ਠੀਕ ਆ ਜੀ। ਉਹ ਕਹਿੰਦਾ ਕਰ ਲਏਗਾ? ਕਹਿੰਦਾ ਹਾਂਜੀ ਹਾਂਜੀ ਕਰ ਲੂੰਗਾ। ਉਹ ਹੈ ਨਾ ਜਾ ਕੇ ਨਲਕੇ ਤੋਂ ਪਾਣੀ ਭਰ ਲੈਂਦਾ ਉਹਦੇ ਵਿੱਚ। ਉਹ ਕਹਿੰਦਾ ਊਣਾ ਨਹੀਂ ਰਹਿਣਾ ਚਾਹੀਦਾ ਥੋੜ੍ਹਾ ਜਿਹਾ ਵੀ, ਮਤਲਬ ਕਿ ਵੀ ਇਹਨੂੰ ਪੂਰਾ ਪੂਰੀ ਤਰ੍ਹਾਂ ਭਰ ਲਾ। ਉਹ ਚਲੋ ਪੂਰੀ ਤਰ੍ਹਾਂ ਭਰ ਲੈਂਦਾ ਹੈ ਨਾ, ਉਹਨੂੰ ਭਰ ਲੈਂਦਾ ਜਦੋਂ ਉਹ ਕਹਿੰਦਾ ਇੱਦਾਂ ਕਰ ਵੀ ਹੁਣ ਤੂੰ ਸਾਰੇ ਪਿੰਡ ਉੱਤੋਂ ਦੀ ਗੇੜਾ ਦੇ ਕੇ ਹੈ ਨਾ ਮੇਰੇ ਕੋਲ ਪਹੁੰਚਣਾ, ਇਹਦੇ ਵਿੱਚੋਂ ਪਾਣੀ ਨਹੀਂ ਡੁੱਲਣਾ ਚਾਹੀਦਾ ਇੱਕ ਤੁਪਕਾ ਵੀ। ਉਹ ਕਹਿੰਦਾ ਚਲੋ ਜੀ ਠੀਕ ਆ। ਉਹ ਇੱਦਾਂ ਹੈ ਨਾ ਕਰਕੇ ਤੁਸੀਂ ਖੁਦ ਵੀ ਉਸ ਚੀਜ਼ ਬਾਰੇ ਸੋਚ ਸਕਦੇ ਹੋ ਪ੍ਰੈਕਟੀਕਲੀ ਕਿ ਉਹ ਘ ਉਹਨੂੰ ਮਤਲਬ ਕਿ ਡੋਂਗੇ ਨੂੰ ਪਾਣੀ ਵਾਲੇ ਨੂੰ ਚੱਕ ਕੇ ਬੋਲ ਨੂੰ ਉਹ ਤੁਰ ਪੈਂਦਾ ਹੈ ਨਾ, ਹੌਲੀ ਹੌਲੀ ਤੁਰਿਆ ਜਾਂਦਾ। ਉਹਦਾ ਪੂਰਾ ਕੋਂਸੀਟਰੇਟ ਉਸ ਚੀਜ਼ 'ਤੇ ਹੁੰਦਾ, ਪਾਣੀ 'ਤੇ ਹੁੰਦਾ ਕਿ ਪਾਣੀ ਇੱਧਰ ਉੱਧਰ ਡੁੱਲ ਨਾ ਜਾਵੇ, ਵੀ ਮੈਨੂੰ ਸਰ ਨੇ ਕਿਹਾ ਵੀ ਇਹ ਪਾਣੀ ਡੁੱਲਣਾ ਨਹੀਂ ਚਾਹੀਦਾ ਹੈਗਾ। ਅਤੇ ਉਹ ਇੱਦਾਂ ਹੌਲੀ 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 ਜਿੱਦਾਂ ਹੈ ਨਾ ਰਾਹ 'ਚ ਨਿਆਣੇ ਵੀ ਖੇਡਦੇ ਹੁੰਦੇ ਆ, ਉਹ ਕਿਸੇ ਬੰਨੀ ਧਿਆਨ ਨਹੀਂ ਦਿੰਦਾ। ਉੱਥੇ ਬਜ਼ੁਰਗ ਵੀ ਬੈਠੇ ਹੁੰਦੇ, ਉਹ ਵੀ ਗੱਲਾਂ ਬਾਤਾਂ ਕਰਦੇ ਹੁੰਦੇ ਆ, ਹੈ ਨਾ। ਮਤਲਬ ਕਿ ਕਿਸੇ ਨੇ ਗਾਣੇ ਵਜਾ ਬੋ ਮਤਲਬ ਗੀਤ ਗੂਤ ਵੀ ਵੱਜਦੇ ਹੁੰਦੇ ਆ ਰਸਤੇ ਦੇ ਵਿੱਚ, ਲੋਕਾਂ ਦੇ ਘਰਾਂ ਦੇ ਵਿੱਚ। ਉਹ ਕਿਸੇ ਚੀਜ਼ ਵੱਲ ਕੋਈ ਧਿਆਨ ਨਹੀਂ ਦਿੰਦਾ ਅਤੇ ਉਹ ਨਾ ਆਪਣਾ ਪੂਰਾ ਕੋਂਸੀਟਰੇਟ ਉਸ ਚੀਜ਼ 'ਤੇ ਕਰਕੇ ਜਾਂਦਾ। ਜਦੋਂ ਉਹ ਜਦੋਂ ਹੈ ਨਾ ਪਹੁੰਚਦਾ ਉੱਥੇ ਉਹਨਾਂ ਕੋਲ, ਬਜ਼ੁਰਗ ਕੋਲੇ, ਤਾਂ ਕਹਿੰਦਾ ਸਰ ਵੀ ਲਓ ਮੈਂ ਆਹ ਲੈ ਆਇਆ ਵਾਪਸ। ਉਹ ਕਹਿੰਦਾ ਅੱਛਾ ਤੂੰ ਰਸਤੇ ਦੇ ਵਿੱਚ ਕੀ ਦੇਖਿਆ? ਉਹ ਕਹਿੰਦਾ ਵੀ ਮੈਂ ਤਾਂ ਕੁਛ ਨਹੀਂ ਦੇਖਿਆ, ਮੈਂ ਤਾਂ ਸਿਰਫ ਇਹਨੂੰ ਪਾਣੀ ਨੂੰ ਦੇਖ ਰਿਹਾ ਸੀ ਵੀ ਕਿਤੇ ਇੱਧਰ ਉੱਧਰ ਨਾ ਡੁੱਲ ਜਾਵੇ ਇਹ, ਹੈ ਨਾ। ਉਹ ਕਹਿੰਦਾ ਵੀ ਰਸਤੇ 'ਚ ਤੈਨੂੰ ਕੋਈ ਬਜ਼ੁਰਗ ਨਹੀਂ ਦਿਖੇ ਹੈਗੇ, ਵੀ ਕੋਈ ਜਿੱਦਾਂ ਗੱਲਾਂ ਬਾਤਾਂ ਕਰਦੇ ਉਹਨਾਂ ਦੀਆਂ ਗੱਲਾਂ ਸੁਣੀਆਂ ਹੋਣ, ਜਾਂ ਕੋਈ ਬੱਚੇ ਖੇਡਦੇ ਹੋਣ, ਜਾਂ ਕੋਈ ਮਿਊਜ਼ਿਕ ਵਗੈਰਾ ਸੁਣਿਆ ਹੋਵੇ? ਉਹ ਕਹਿੰਦਾ ਨਹੀਂ ਜੀ, ਮੈਨੂੰ ਕੁਛ ਨਹੀਂ ਸੁਣਿਆ, ਮੇਰਾ ਸਿਰਫ ਪੂਰਾ ਫੋਕਸ ਇਸ ਚੀਜ਼ 'ਤੇ ਸੀਗਾ ਕਿ ਪਾਣੀ ਨਹੀਂ ਡੁੱਲਣਾ ਚਾਹੀਦਾ। ਉਹ ਕਹਿੰਦੇ ਚਲੋ, ਕਹਿੰਦਾ ਠੀਕ ਆ। ਅਤੇ ਕਹਿੰਦਾ ਫਿਰ ਤੈਨੂੰ ਕੀ ਇਹਦੇ ਤੋਂ ਪਤਾ ਲੱਗਿਆ, ਵੀ ਇਸ ਚੀਜ਼ ਤੋਂ ਕੀ ਸਮਝਦਾ ਤੂੰ ਇਹਨੂੰ, ਮੈਂ ਤੈਨੂੰ ਕਿਉਂ ਦਿੱਤਾ ਸੀ? ਉਹ ਮੁੰਡੇ ਨੂੰ ਇੱਕ ਮਿੰਟ ਲੱਗਿਆ ਸਮਝਣ ਨੂੰ। ਉਹ ਕਹਿੰਦਾ ਜੀ ਮੈਂ ਸਮਝ ਗਿਆ ਜਿਹੜੀ ਗੱਲ ਤੁਸੀਂ ਮੈਨੂੰ ਕਹਿਣਾ ਚਾਹੁੰਦੇ ਹੋ। ਕੀ ਸਮਝਿਆ ਉਹ? ਹੁਣ ਉਹ ਤੁਹਾਨੂੰ ਵੀ ਪਤਾ ਕੀ ਸਮਝਿਆ, ਕਿ ਜਦੋਂ ਅਸੀਂ ਇੱਧਰ ਉੱਧਰ ਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ ਅਤੇ ਜਿਹੜੀ ਚੀਜ਼ 'ਤੇ ਫੋਕਸ ਕਰਨਾ ਉਹਦੇ 'ਤੇ ਫੋਕਸ ਕਰਦੇ ਨਹੀਂ ਹੈਗੇ, ਤਾਂ ਉਸ ਚੀਜ਼ ਤੋਂ ਮੇਨ ਮਕਸਦ ਤੋਂ ਸਾਡਾ ਧਿਆਨ ਭਟਕ ਜਾਂਦਾ ਅਤੇ ਅਸੀਂ ਇੱਧਰ ਉੱਧਰ ਦੀ ਚਿੰਤਾ ਪਰੇਸ਼ਾਨੀ 'ਚ ਰਹਿੰਦੇ ਹਾਂ। ਸਾਰਿਆਂ ਨੂੰ ਵੱਡੀ ਪਰੇਸ਼ਾਨੀ ਦਾ ਕਾਰਨ ਕੀ ਆ? ਸਾਰਿਆਂ ਨਾਲੋਂ ਵੱਡਾ ਚਿੰਤਾ ਦਾ ਕਾਰਨ ਕੀ ਆ? ਐਂਗਜ਼ਾਇਟੀ ਦਾ ਕਾਰਨ ਕੀ ਆ? ਡਿਪਰੈਸ਼ਨ ਦਾ ਕਾਰਨ ਕੀ ਆ? ਕੱਲ੍ਹ ਵਾਲਾ ਸਮਾਂ, ਜਿਹੜਾ ਸਮਾਂ ਲੰਘ ਚੁੱਕਿਆ ਉਹ, ਅਤੇ ਆਉਣ ਵਾਲਾ ਸਮਾਂ।
ਉਹ ਉਹ ਸਾਡੀ ਜਿਹੜੀ ਸਟਰੈਸ ਦਾ ਸਭ ਤੋਂ ਵੱਡਾ ਕਾਰਨ ਹੁੰਦਾ। ਅਕਸਰ ਇਹ ਚੀਜ਼ ਹਰ ਇੱਕ ਨਾਲ ਹੁੰਦੀ ਆ ਕਿ ਜਿਹੜੀ ਚੀਜ਼ ਸਾਡੇ ਕੋਲ ਹੁੰਦੀ ਆ ਵਰਤਮਾਨ, ਅਸੀਂ ਉਹਦੇ 'ਚ ਧਿਆਨ ਨਹੀਂ ਦਿੰਦੇ। ਇਸ ਟਾਈਮ ਅਸੀਂ ਕੀ ਕਰਨਾ, ਕੀ ਕਰ ਰਹੇ ਹਾਂ, ਕਿਹੜੀ ਚੀਜ਼ 'ਤੇ ਸਾਨੂੰ ਫੋਕਸ ਕਰਨਾ ਚਾਹੀਦਾ। ਅਸੀਂ ਜਿਹੜਾ ਟਾਈਮ ਲੰਘ ਗਿਆ, ਸਮਾਂ ਲੰਘ ਗਿਆ, ਅਸੀਂ ਉਹਦੇ ਬਾਰੇ ਸੋਚ ਸੋਚ ਕੇ ਪਰੇਸ਼ਾਨੀਆਂ 'ਚ ਰਹਿੰਦੇ ਹਾਂ ਵੀ ਉਦੋਂ ਸਾਡੇ ਨਾਲ ਆਹ ਹੋ ਗਿਆ ਸੀ, ਆਹ ਹੋ ਗਿਆ ਸੀ, ਅਤੇ ਆਉਣ ਵਾਲੇ ਸਮੇਂ ਬਾਰੇ ਸੋਚੀ ਜਾਂਦੇ ਹਾਂ ਵੀ ਉਸ ਆਉਣ ਵਾਲੇ ਪੰਜ ਸਾਲਾਂ ਤੱਕ, ਦਸ ਸਾਲਾਂ ਤੱਕ ਮੇਰਾ ਕੀ ਬਣੂਗਾ, ਮੇਰਾ ਕੁਛ ਨਹੀਂ ਬਣਨਾ, ਮੇਰਾ ਇੱਦਾਂ ਨਹੀਂ ਹੋਣਾ। ਅਤੇ ਉਹਦੇ ਕਰਕੇ ਜਿਹੜਾ ਵਰਤਮਾਨ ਆ, ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ, ਉਹਦੇ ਬਾਰੇ ਤਾਂ ਅਸੀਂ ਸੋਚਦੇ ਹੀ ਨਹੀਂ ਕੁਛ ਵੀ। ਵੀ ਜੋ ਸਮਾਂ ਸਾਡੇ ਕੋਲ ਹੈਗਾ, ਜਿਹਦੇ 'ਤੇ ਸਾਨੂੰ ਐਕਸ਼ਨ ਲੈਣਾ ਚਾਹੀਦਾ ਹੈ ਨਾ। ਇਹੀ ਸਾਰਿਆਂ ਨਾਲੋਂ ਵੱਡਾ ਮਤਲਬ ਕਿ ਸਾਡੀ ਇੰਗਜ਼ਾਇਟੀ ਦਾ ਕਾਰਨ ਆ। ਤੁਹਾਨੂੰ ਸਾਰਿਆਂ ਨਾਲੋਂ ਜ਼ਿਆਦਾ ਰਿਲੀਫ ਇਸ ਚੀਜ਼ 'ਚੋਂ ਮਿਲ ਸਕਦੀ ਆ ਅਗਰ ਤੁਸੀਂ ਇਹ ਫਾਰਮੂਲਾ ਵਰਤੋ, ਬੀਤ ਗਿਆ ਕੱਲ੍ਹ ਅਤੇ ਆਉਣ ਵਾਲਾ ਸਮਾਂ, ਉਸ ਬਾਰੇ ਤੁਸੀਂ ਬਿਲਕੁਲ ਨਹੀਂ ਸੋਚਣਾ। ਸਿਰਫ ਜੋ ਚੱਲ ਰਹੇ ਆ ਤੁਹਾਡੇ ਕੰਮ, ਜੋ ਤੁਸੀਂ ਕੰਮ ਕਰਨੇ ਆ, ਜਿਨ੍ਹਾਂ ਦਾ ਤੁਸੀਂ ਰਿਜ਼ਲਟ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਹੋ, ਤਾਂ ਫਿਰ ਉਹ ਤੁਹਾਨੂੰ ਅੱਜ ਵਰਤਮਾਨ ਦੇ ਵਿੱਚ ਉਹ ਕੰਮ ਕਰਨੇ ਪੈਣਗੇ। ਉਹ ਕਹਿੰਦੇ ਹੁੰਦੇ ਆ ਨਾ ਕਿ ਦੇਖੋ, ਹੁਣ ਬਾਣੀ ਦੇ ਵਿੱਚ ਵੀ ਇਹ ਚੀਜ਼ਾਂ ਲਿਖੀਆਂ ਨੇ ਵੀ ਤੁਸੀਂ ਚਿੰਤਾ ਕਾਹਦੀ ਕਰਦੇ ਹੋ, ਵੀ ਜੇ ਚਿੰਤਾ ਤਾਂ ਤਾਂ ਕਰੋ ਵੀ ਜੇ ਕੋਈ ਗੱਲ ਅਣਹੋਣੀ ਹੋਣ ਡਈ ਹੋਵੇ। ਇਹ ਤਾਂ ਸਮਾਂ ਜੀ, ਇਹ ਤਾਂ ਸਮਾਂ ਚੱਲਦਾ ਰਹਿਣਾ। ਅੱਜ ਆ ਜਿਹੜਾ ਉਹ ਕੱਲ੍ਹ ਬਣ ਜਾਣਾ, ਕੱਲ੍ਹ ਆ ਜਿਹੜਾ ਉਹ ਅੱਜ ਬਣ ਜਾਣਾ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਉਣ ਵਾਲੇ ਸਮੇਂ 'ਚ ਤਰੱਕੀ ਕਰੋ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਤੁਹਾਨੂੰ ਸਭ ਕੁਛ ਉਹ ਚੀਜ਼ਾਂ ਮਿਲਣ ਜੋ ਤੁਸੀਂ ਸੋਚੀਆਂ ਹੋਈਆਂ ਨੇ, ਤਾਂ ਤੁਹਾਨੂੰ ਅੱਜ ਅੱਜ ਦਾ ਟਾਈਮ ਆ ਜਿਹੜਾ ਉਹਨੂੰ ਉਹਦੇ 'ਤੇ ਫੋਕਸ ਕਰਨਾ ਪੈਣਾ। ਉਹਦੇ ਲਈ ਤੁਹਾਨੂੰ ਐਫਰਟ ਲਗਾਉਣੇ ਪੈਣੇ ਆ ਅੱਜ ਦੇ ਟਾਈਮ ਦੇ ਵਿੱਚ। ਜਦੋਂ ਤੁਸੀਂ ਅੱਜ ਦੇ ਵਿੱਚ ਰਹਿ ਕੇ ਉਹ ਕੰਮ ਕਰਦੇ ਜਾਓਗੇ, ਉਹਦੇ ਵਿੱਚ ਧਿਆਨ ਦਿਓਗੇ ਪੂਰਾ ਕਿ ਵੀ ਮੈਂ ਅੱਜ ਆਹ ਕੰਮ ਕਰ ਰਿਹਾ, ਇਹਨੂੰ ਮੈਂ ਅੱਜ ਐਂ ਕਰਨਾ, ਇਹਨੂੰ ਮੈਂ ਅੱਜ ਐਂ ਕਰਨਾ। ਇਹ ਨਹੀਂ ਸੋਚਣਾ ਕਿ ਕੱਲ੍ਹ ਨੂੰ ਇਹਦਾ ਕੀ ਬਣੂਗਾ। ਤੁਸੀਂ ਇਹ ਸੋਚਣਾ ਕਿ ਵੀ ਮੈਂ ਹਾਂ ਮੈਂ ਕੱਲ੍ਹ ਦਾ ਮੋਟਿਵ ਆਪਣਾ ਆਉਣ ਵਾਲੇ ਸਮੇਂ ਦਾ ਦਸ ਸਾਲਾਂ ਤੱਕ ਦਾ ਮੈਂ ਆਹ ਪਲਾਨ ਰੱਖਿਆ ਹੋਇਆ, ਲੇਕਿਨ ਉਹਦੇ ਲਈ ਅੱਜ ਤੁਹਾਨੂੰ ਮਿਹਨਤ ਕਰਨੀ ਪਊਗੀ, ਨਾ ਕਿ ਇਹ ਸੋਚੀ ਜਾਣਾ ਕਿ ਵੀ ਜੇ ਮੇਰਾ ਇਹ ਕੰਮ ਨਾ ਹੋਇਆ ਤਾਂ ਫਿਰ ਫਿਰ ਮੈਂ ਕੀ ਕਰੂੰਗਾ। ਨਹੀਂ ਜੀ, ਤੁਸੀਂ ਤਾਂ ਸਿਰਫ ਆਪਣਾ ਕੰਮ ਕਰਨਾ, ਆਪਣਾ ਕਰਮ ਕਰਨਾ ਅਤੇ ਉਹਨੂੰ ਸਮੇਂ 'ਤੇ ਛੱਡ ਦੇਣਾ ਅਤੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ 'ਤੇ ਫੈਸਲੇ 'ਤੇ ਛੱਡ ਦੇਣਾ। ਜਦੋਂ ਤੁਹਾਡਾ ਕਰਮ ਵਧੀਆ ਹੋਊ, ਤੁਸੀਂ ਅੱਜ ਦੇ ਵਿੱਚ ਪੂਰਾ ਫੋਕਸ ਕਰਕੇ ਉਸ ਚੀਜ਼ ਨੂੰ ਤੁਸੀਂ ਆਉਣ ਵਾਲੇ ਸਮੇਂ ਲਈ ਦੇਖਿਆ ਹੋਊਗਾ, ਤਾਂ ਉਹ ਤੁਹਾਡੀ ਜਿਹੜੀ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ ਅਤੇ ਤੁਸੀਂ ਸਟਰੈਸ ਤੋਂ ਵੀ ਮੁਕਤ ਰਹੋਗੇ, ਤੁਹਾਨੂੰ ਕੋਈ ਚਿੰਤਾ ਪਰੇਸ਼ਾਨੀ ਵੀ ਨਹੀਂ ਹੋਊਗੀ। ਇਹ ਚੀਜ਼ਾਂ ਆਪਣੇ ਦਿਮਾਗ 'ਚੋਂ ਕੱਢ ਦਿਓ ਕਿ ਕੱਲ੍ਹ ਕੀ ਹੋਇਆ ਸੀ ਅਤੇ ਆਉਣ ਵਾਲੇ ਕੱਲ੍ਹ ਦੇ ਵਿੱਚ ਕੀ ਹੋਊਗਾ। ਸਤਿ ਸ੍ਰੀ ਅਕਾਲ ਜੀ। ਅਗਰ ਤੁਹਾਨੂੰ ਮੇਰੀਆਂ motivational videos ਵਧੀਆ ਲੱਗਦੀਆਂ ਹੋਣ ਜੀ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you ਜੀ। ਸਤਿ ਸ੍ਰੀ ਅਕਾਲ।